प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਗਿੱਦੜਬਾਹਾ ਪੁਲਿਸ ਨੇ ਜਾਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਤੋਂ ਵਸੂਲੀ ਕਰਨ ਵਾਲੇ ਦੋ ਵਿਅਕਤੀ ਕੀਤੇ ਗ੍ਰਿਫਤਾਰ। ਐਸਐਸਪੀ ਸ੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸ਼ਰਾਰਤੀ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਦੀ ਲੜੀ ਤਹਿਤ ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਰਾਜਪਾਲ ਦੀ ਅਗਵਾਈ ਹੇਠ ਮੁੱਖ ਥਾਣਾ ਅਫਸਰ ਮੈਡਮ ਦੀਪਿਕਾ ਰਾਣੀ ਕੰਬੋਜ ਨੇ ਆਪਣੀ ਟੀਮ ਦੇ ਸਹਿਯੋਗ ਨਾਲ ਧੋਖਾਧੜੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਮੁੱਖ ਥਾਣਾ ਅਫਸਰ ਦੀਪਿਕਾ ਰਾਣੀ ਨੇ ਦੱਸਿਆ ਕਿ ਜਾਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਤੋਂ ਨਜਾਇਜ਼ ਵਸੂਲੀ ਕਰਨ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਥਾਣਾ ਗਿੱਦੜਬਾਹਾ ਵਿਖੇ ਦਰਖਾਸਤਾਂ ਮੌਸੂਲ ਹੋਈਆਂ ਸਨ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਗਿੱਦੜਬਾਹਾ ਵਿਖੇ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮਾ ਦਰਜ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਮੁਕੱਦਮਾ ਦੀ ਤਫਤੀਸ਼ ਦੌਰਾਨ ਕੁਲਵਿੰਦਰ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਪਿੰਡ ਘੁਮਿਆਰਾ ਅਤੇ ਕੁਲਵਿੰਦਰ ਸਿੰਘ ਪੁੱਤਰ ਵਿੰਦਰ ਸਿੰਘ ਵਾਸੀ ਕੋਠੇ ਹਿੰਮਤਪੁਰਾ ਕੋਟਭਾਈ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਲੋਕਾਂ ਨੂੰ ਡਰਾ ਧਮਕਾ ਕੇ ਵਸੂਲੇ ਬਾਈ ਸੌ ਰੁਪਏ ਵਿੱਚੋਂ ਦੋ ਸੌ ਵੀਹ ਰੁਪਏ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਉਕਤ ਕਥਿਤ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਤਾਂ ਜੋ ਹੋਰ ਵੀ ਖੁਲਾਸੇ ਸਾਹਮਣੇ ਆ ਸਕਣ।
ਮੈਡਮ, ਕੀ ਮਾਮਲਾ ਕੀ ਹੈ ਅੱਜ ਪ੍ਰੈਸ ਕਰ ਰਹੇ ਹੋ?
ਹਾਂ, ਮਾਨਯੋਗ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਤੇ ਡੀਐਸਪੀ ਸਰਦਾਰ ਅਵਤਾਰ ਸਿੰਘ ਰਾਜਪਾਲ, ਉਹਨਾਂ ਦੀ ਅਗਵਾਈ ਦੇ ਹੇਠ ਥਾਣਾ ਗਿੱਦੜਬਾਹਾ ਦੇ ਵੱਲੋਂ ਪਿਛਲੇ ਦਿਨੀ ਚੱਲ ਰਹੀਆਂ ਧੋਖਾਧੜੀ ਦੀ ਜਿਹੜੀਆਂ ਘਟਨਾਵਾਂ ਨੇ, ਉਹਨਾਂ ਨੂੰ ਸੁਲਝਾਉਂਦੇ ਹੋਏ ਸਾਡੇ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੇ ਮੁਕੱਦਮਾ ਨੰਬਰ ਇੱਕ ਸੌ ਨੌਂ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ, ਤਿੰਨ ਸੌ ਅਠਾਰਾਂ ਚਾਰ, ਦੋ ਸੌ ਚਾਰ ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਦੋ ਵਿਅਕਤੀਆਂ ਦੇ ਵੱਲੋਂ ਫਰਜ਼ੀ ਪੁਲਿਸ ਅਫਸਰ ਬਣ ਕੇ ਅਤੇ ਮੁਲਾਜ਼ਮ ਬਣ ਕੇ ਆਮ ਲੋਕਾਂ ਦੇ ਨਾਲ ਜਿਹੜੀਆਂ ਨੇ ਠੱਗੀਆਂ ਕੀਤੀਆਂ ਜਾ ਰਹੀਆਂ ਸੀ ਤੇ ਉਹਨਾਂ ਪਾਸੋਂ ਪੈਸੇ ਵਸੂਲ ਕੀਤੇ ਜਾ ਰਹੇ ਸੀ, ਜਿਸ ਤੇ ਕੁਲਵਿੰਦਰ ਕੁਲਵਿੰਦਰ ਸਿੰਘ ਸਨ of Jagsir Singh, Kulwinder Singh son of Binder Singh ਵਾਸੀ ਕੋਠੇ ਹਿੰਮਤਪੁਰਾ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਖਿਲਾਫ ਸਾਡੇ ਕੋਲ ਥਾਣੇ ਦੇ ਵਿੱਚ ਘੱਟ ਤਿੰਨ ਜਿਹੜੀਆਂ ਹੈਗੀਆਂ ਦਰਖਾਸਤਾਂ ਮਿਲੀਆਂ ਨੇ, ਜਿਸ ਤੇ ਨਵਦੀਪ ਸਿੰਘ ਸਨ of Binder Singh ਵਾਸੀ ਗਿੱਦੜਬਾਹਾ ਦੀ ਦਰਖਾਸਤ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੀ ਅੱਗੇ ਦੀ ਤਫਤੀਸ਼ ਜਾਰੀ ਹੈ, ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਕੇ ਹੋਰ ਤਫਤੀਸ਼ ਕੀਤੀ ਜਾਊ।
ਕਿੰਨੇ ਕੁ ਬੰਦੇ ਤੋਂ ਮੈਮ ਇਹ ਪੈਸੇ ਰਿਕਵਰ ਕਰ ਚੁੱਕੇ ਇਸ ਵਾਰ? ਕਿੰਨੇ ਕੁ ਪੈਸੇ ਲੈਂਦੇ ਸੀ, ਡਿਮਾਂਡ ਕਿੰਨੀ ਹੁੰਦੀ ਸੀ?
ਹੁਣ ਇਹਨਾਂ ਦੀ ਡਿਮਾਂਡ ਦਸ ਤੋਂ ਪੰਦਰਾਂ ਹਜ਼ਾਰ ਤੱਕ ਸੀਗੀ, ਜਿਸ ਦੇ ਵਿੱਚ ਕਿਤੋਂ ਇਹਨਾਂ ਨੂੰ ਦੋ ਹਜ਼ਾਰ, ਕਿਤੇ ਚਾਰ ਹਜ਼ਾਰ, ਕਿਤੇ ਪੰਜ ਹਜ਼ਾਰ, ਇਸ ਤਰ੍ਹਾਂ ਇਹਨਾਂ ਨੇ ਲੋਕਾਂ ਤੋਂ ਪੈਸੇ ਲਏ ਹੈ ਜੀ।
ਦਰਖਾਸਤਾਂ ਕੁੱਲ ਕਿੰਨੀ ਵੀ ਆਈਆਂ ਤੁਹਾਡੇ ਕੋਲ?
ਸਾਡੇ ਕੋਲ ਤਿੰਨ ਦਰਖਾਸਤਾਂ ਆਈਆਂ ਨੇ। ਅਸੀਂ ਇਹਨਾਂ ਨੇ ਸੱਤ ਜਿਹੜੇ ਵਿਅਕਤੀਆਂ ਤੋਂ ਜਿਹੜੇ ਨੇ ਪੈਸੇ ਲਏ ਹੈ, ਉਹ ਇਹ ਮੰਨਦੇ ਆ।
ਇਹ ਕਿੰਨੇ ਕੁ ਤੋਂ ਮੰਨੇ ਜੀ ਇਹ?
ਪਹਿਲਾਂ ਕੋਈ ਮਾਮਲੇ ਦਰਜ ਇਹਨਾਂ ਤੇ?
ਇੱਕ ਜਿਹੜੇ ਹੈਗੇ ਕੋਠੇ ਹਿੰਮਤਪੁਰਾ ਦੇ ਕੁਲਵਿੰਦਰ ਸਿੰਘ, ਉਹਦੇ ਖਿਲਾਫ ਜਿਹੜਾ ਐਨਡੀ ਦਾ ਮੁਕੱਦਮਾ ਪਹਿਲਾਂ ਦਰਜ ਹੈਗਾ। ਬਾਕੀ ਫਿਰ ਵੀ ਅਸੀਂ ਤਫਤੀਸ਼ ਕਰ ਰਹੇ ਹਾਂ, ਜੇ ਇਹਨਾਂ ਦੇ ਖਿਲਾਫ ਹੋਰ ਵੀ ਦਰਖਾਸਤਾਂ ਆਉਂਦੀਆਂ ਨੇ ਤਾਂ ਅਸੀਂ ਉਹਨਾਂ ਦੀ ਪੜਤਾਲ ਕਰਾਂਗੇ ਜੀ।
ਜਿਹੜੀ ਨਹੀਂ ਆਈਆਂ ਮੈਮ ਦਰਖਾਸਤ, ਜੀ ਮੰਨੇ ਸੱਤ, ਤਾਂ ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਨਾਲ ਜੇਕਰ ਕੋਈ ਵੀ ਪੁਲਿਸ ਮੁਲਾਜ਼ਮ ਬਣ ਕੇ ਜਾਂ ਕੋਈ ਵੀ ਵਿਅਕਤੀ ਤੁਹਾਡੇ ਤੋਂ ਠੱਗੀ ਮਾਰਦਾ ਜਾਂ ਪੈਸੇ ਮੰਗਦਾ, ਉਹਦੀ ਤੁਸੀਂ ਥਾਣੇ ਆ ਕੇ ਦਰਖਾਸਤ ਦਿਓ, ਅਸੀਂ ਪੜਤਾਲ ਕਰਕੇ ਜਿਹੜਾ ਹੈਗਾ ਕਾਰਵਾਈ ਕਰਾਂਗੇ।
गिद्दड़बाहा से पत्रकार गोविंद गुप्ता की रिपोर्ट।